ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਤੇ ਬਾਈ ਆਹ ਪੁਰਜਾ ਇੱਕ ਹੋਰ ਬਣਾਇਆ ਆਪਾਂ ਨੇ। ਹੁਣ ਜਿਹੜੀ ਪਪੂਲਰਾਂ ਦੀ ਛੰਗਾਈ ਚੱਲ ਰਹੀ ਹੈ ਨਾ, ਤੇ ਉਹਦੇ ਵਾਸਤੇ ਇਹ ਚੀਜ਼ ਬਣਾਈ ਹੈ ਨਵੀਂ। ਵੈਸੇ ਤਾਂ ਆਰੀਆਂ ਤੁਸੀਂ ਦੇਖੀ ਹੋਣੀ ਹੈ ਕਾਫੀ, ਤੇ ਇੱਕ ਛੋਟੀ ਆਰੀ ਤਿਆਰ ਕਰੀ ਆ। ਤਕਰੀਬਨ ਇਹ 9 ਇੰਚ ਦੀ ਆਰੀ ਆ। ਜਿਹੜੀਆਂ ਬਰੀਕ ਟਾਹਣੀਆਂ ਪਪੂਲਰਾਂ ਦੀਆਂ ਉਹ ਛਾਂਗਦੀ ਆ। ਇਹਦੇ ਨਾਲ ਹੀ ਆਪਾਂ ਨੇ ਆਹ ਨਟ ਲਾਤਾ ਉਰੇ। ਇਹ ਖੁੱਲ੍ਹ ਕੇ ਜੇ ਤੁਸੀਂ ਤਿੱਖੀ ਕਰਾਉਣੀ ਆ ਤਾਂ ਸਾਰੀ ਚੱਕਣ ਦੀ ਲੋੜ ਨਹੀਂ ਹੈ, ਬਾਹਰ ਨਿਕਲ ਜਾਂਦਾ। ਨਟ ਢਿੱਲਾ ਕਰੋ, ਬਾਹਰ ਕੱਢ ਕੇ ਧਾਰ ਲਵਾ ਕੇ ਫੇਰ ਕੱਸ ਲਓ। ਤੇ 6 ਫੁੱਟ ਦਾ ਇਹਨੂੰ ਇਹ ਡੰਡਾ ਲਾਇਆ, ਵੱਡਾ ਵੀ ਲੱਗ ਜਾਂਦਾ ਇਹਨੂੰ। ਜੇ ਤੁਸੀਂ 10-12 ਫੁੱਟ ਦਾ ਡੰਡਾ ਲਾਉਂਦੇ ਆ, 10 ਫੁੱਟ ਦਾ ਡੰਡਾ ਲਵਾ ਕੇ ਲਿਆਂਦੇ ਆ। ਤੇ ਇਹ ਆਪਾਂ ਛੋਟਾ ਸਿਸਟਮ ਬਣਾਇਆ। ਹੁਣ ਮੈਂ ਤੁਹਾਨੂੰ ਅਸੀਂ ਦੇਖ ਖੜ੍ਹੀ ਆ ਆਪਣੇ ਪਲਾਟ ਦੇ ਵਿੱਚ, ਤੇ ਛਾਂਗ ਕੇ ਵੀ ਦਿਖਾ ਦੇਣੀ ਹੈ ਵੀ ਕਿੱਦਾਂ ਹੈ। ਤੇ ਨਾਲ ਇੱਕ ਥੋੜ੍ਹਾ ਜਿਹਾ ਆਪਾਂ ਹੋਰ ਉਰੇ ਕੰਮ ਸ਼ੁਰੂ ਕਰ ਰਹੇ ਆ, ਉਹ ਵੀ ਤੁਹਾਨੂੰ ਦਿਖਾਉਣੇ ਵੀ ਕਿਆ ਕੰਮ ਆ। ਉਹ ਸਹਾਇਕ ਧੰਦਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਰ ਰਹੇ ਆ। ਮੇਰਾ ਬੇਟਾ ਹੈ, ਉਹਦੇ ਵਾਸਤੇ ਅਸੀਂ ਇਹ ਸਾਰਾ ਪ੍ਰੋਜੈਕਟ ਜਿਹੜਾ ਹੈਗਾ ਉਹ ਆਪਣਾ ਲਾ ਰਹੇ ਆ ਉਰੇ। ਤੇ ਦੁਕਾਨ ਦਾ ਕੰਮ ਤਾਂ ਚਲੋ ਗੁਰੂ ਮਹਾਰਾਜ ਦੀ ਕਿਰਪਾ ਹੈ, ਤੁਹਾਡਾ ਸਾਰਾ ਸਹਿਯੋਗ ਆ, ਬਹੁਤ ਵਧੀਆ ਚੱਲਦਾ। ਤੇ ਆਜੋ ਫਿਰ ਇੱਕ ਆਰੀ ਚਲਾ ਕੇ ਦਿਖਾਈਏ ਤੇ ਨਾਲੇ ਫਿਰ ਦਿਖਾਈਏ ਵੀ ਸੈਟਅਪ ਜਿਹੜਾ ਲੱਗ ਰਿਹਾ ਉਰੇ ਉਹ ਕਿਆ ਹੈ। ਲਓ ਜੀ, ਇਹ ਇੰਨੀ ਮੋਟੀ ਟਾਹਣੀ ਵੀ ਇਹ ਵਧੀਆ ਛਾਂਗ ਦਿੰਦੀ ਆ ਤੇ ਬਿਲਕੁਲ ਧਾਰ ਬਣੀ ਹੋਈ ਚੰਗੀ ਆ। ਆਹ ਬਈ ਆਪਣੀ ਜਗ੍ਹਾ ਹੈ ਤੇ ਇੱਥੇ ਨਾ ਆਪਾਂ ਇੱਕ ਛੋਟਾ ਜਿਹਾ ਫਾਰਮ ਸ਼ੁਰੂ ਕਰ ਰਹੇ ਹਾਂ ਗਾਇਆਂ ਦਾ। ਦੋ ਜਾਂ ਤਿੰਨ ਗਾਇਆਂ ਆਪਾਂ ਹਾਲੇ ਰੱਖੂਗੇ ਤੇ ਉਹਦੇ ਵਾਸਤੇ ਵੀ ਤੁਹਾਡਾ ਸਹਿਯੋਗ ਵੀ ਚਾਹੀਦਾ, ਕਿਉਂਕਿ ਉਰੇ ਵੀ ਹੁਣ ਅਸੀਂ ਦੇਖਿਆ ਵੀ ਇੱਕ ਤਾਂ ਪਿਓਰ ਦੁੱਧ ਨਹੀਂ ਬਾਈ ਮਿਲਦਾ ਹੈਗਾ ਬਿਲਕੁਲ ਹੀ, ਮਿਲਾਵਟੀ ਸਾਰਾ, ਤੁਹਾਨੂੰ ਪਤਾ ਹੀ ਆ ਕਿ ਕਿਸ ਹਿਸਾਬ ਨਾਲ ਕੰਮ ਚੱਲ ਰਿਹਾ। ਜੇ ਪਨੀਰ ਦਹੀਂ ਲੈਣਾ ਉਹ ਵੀ ਪਿਓਰ ਨਹੀਂ ਮਿਲਦਾ। ਤੇ ਆਪਣਾ ਹੀ ਆਪਾਂ ਸ਼ੁਰੂ ਕਰੂੰਗੇ, ਆਪਣੀ ਓ ਪੈਦਾਵਾਰ ਕਰੂੰਗੇ ਤੇ ਆਪੇ ਸੇਲ ਕਰੂੰਗੇ। ਤੇ ਬਾਕੀ ਤੁਹਾਡਾ ਸਹਿਯੋਗ ਰਿਹਾ, ਮਹਾਰਾਜ ਦੀ ਕਿਰਪਾ ਰਹੀ ਤਾਂ ਬਹੁਤ ਵਧੀਆ ਤਰੀਕੇ ਨਾਲ ਆਪਾਂ ਫਿਰ ਵੱਡੇ ਲੈਵਲ ਤੇ ਵੀ ਥੋੜ੍ਹਾ ਜਿਹਾ ਇਹਨੂੰ ਲੈ ਕੇ ਜਾਵਾਂਗੇ ਕੰਮ। ਤੇ ਮਿਸਤਰੀ ਲੱਗੇ ਹੋਏ ਆ ਮਿਣਤੀ ਕਰਨ, ਮਿਸਤਰੀ ਪੂਰੇ ਟੌਪ ਦੇ ਆ। ਤੇ ਆਹ ਸਾਰਾ ਉਰੇ ਸ਼ੈੱਡ ਪਾਇਆ, ਇਹ ਹਲੇ ਆਪਾਂ 20 ਫੁੱਟ ਬਾਈ 36 ਫੁੱਟ ਦਾ ਪਾਇਆ। ਤੇ ਹੌਲੀ ਹੌਲੀ ਫਿਰ ਜਿੱਦਾਂ ਜਿੱਦਾਂ ਕੰਮ ਵਧੀ ਗਿਆ ਆਪਾਂ ਇਹਨੂੰ ਵਧਾ ਲਾਂਗੇ। ਤੇ ਸਹਿਯੋਗ ਰੱਖਿਓ ਬਾਈ, ਆਪਾਂ ਇੱਕ ਚੈਨਲ ਇਹਦਾ ਅਲੱਗ ਤੋਂ ਬਣਾਉਂਗੇ ਬਾਈ ਜੀ ਡੇਅਰੀ ਫਾਰਮ ਦੇ ਨਾਮ ਤੇ, ਤੇ ਉਹਦੇ ਵਿੱਚ ਵੀ ਤੁਹਾਡੀ ਸਪੋਰਟ ਦੀ ਲੋੜ ਆ ਤੇ ਸਾਰੇ ਜਣੇ ਸਪੋਰਟ ਕਰਿਓ। ਜਿੱਦਾਂ ਜਿੱਦਾਂ ਵੀ ਫਿਰ ਇਹਦਾ ਕੰਮ ਹੁਣ ਅੱਗੇ ਵਧੂਗਾ ਫਾਰਮ ਦਾ, ਤੁਹਾਨੂੰ ਸਾਰੇ ਇਹਦੀ ਵੀਡੀਓ ਦਿਖਾਉਂਗੇ।